ਸਤਿ ਸ੍ਰੀ ਅਕਾਲ ਜੀ। ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਮੇਰਾ ਨਾਮ ਰੋਜੀ ਹੈ। ਸਵੇਰ ਦਾ ਸਮਾਂ ਸੀ, ਮੈਂ ਆਪਣੀ ਭੂਆ ਦੇ ਨਾਲ ਰੋਟੀ ਬਣਾਉਣ ਵਿੱਚ ਬਿਜੀ ਸੀ। ਮੇਰੀ ਭੂਆ ਦਾ ਛੋਟਾ ਦਿਓਰ ਪ੍ਰਿੰਸ ਮੇਰੇ ਸਾਹਮਣੇ ਆ ਕੇ ਬੈਠਾ ਹੋਇਆ ਸੀ। ਉਹਦੀਆਂ ਨਜ਼ਰਾਂ ਮੇਰੇ 'ਤੇ ਸੀ ਤੇ ਮੈਂ ਤੇ ਮੈਂ ਉਸ ਨੂੰ ਪਸੰਦ ਕਰਦੀ ਸੀ ਤੇ ਉਹ ਵੀ ਮੈਨੂੰ ਬਹੁਤ ਪਸੰਦ ਕਰਦਾ ਸੀ। ਮੇਰੀ ਉਮਰ ਉਦੋਂ ਸਤਾਰਾਂ ਕੁ ਸਾਲ ਦੀ ਸੀ, ਪਰ ਮੈਨੂੰ ਉਸ ਨਾਲ ਪਿਆਰ ਹੋ ਗਿਆ ਸੀ। ਘੱਟ ਉਮਰ ਵਿੱਚ ਹੀ ਮੈਨੂੰ ਉਹਦੇ ਨਾਲ ਪਿਆਰ ਹੋ ਗਿਆ ਸੀ। ਉਹ ਵੀ ਮੇਰੇ ਨਾਲ ਇੱਦਾਂ ਹੀ ਫੀਲਿੰਗ ਰੱਖਦਾ ਸੀ, ਪਰ ਮੈਨੂੰ ਬਿਲਕੁਲ ਵੀ ਆਈਡੀਆ ਨਹੀਂ ਸੀ ਕਿ ਅੱਜ ਦੀ ਸਵੇਰ ਮੇਰੀ ਜ਼ਿੰਦਗੀ ਵਿੱਚ ਕੀ ਰਾਹ ਲਿਆਉਣ ਵਾਲਾ ਹੈ। ਅੱਜ ਤੋਂ ਬਾਅਦ ਮੇਰੀ ਜ਼ਿੰਦਗੀ ਪੂਰੀ ਤਰ੍ਹਾਂ ਬਦਲਣ ਵਾਲੀ ਹੈ। ਉਹ ਰੋਟੀ ਖਾਣ ਤੋਂ ਬਾਅਦ ਨੌਕਰੀ 'ਤੇ ਚਲਾ ਗਿਆ ਸੀ ਤੇ ਮੈਂ ਭੂਆ ਦੇ ਨਾਲ ਘਰ ਦੇ ਕੰਮਾਂ ਵਿੱਚ ਬਿਜੀ ਹੋ ਗਈ। ਮੇਰੇ ਮਾਂ-ਪਿਓ ਦਾ ਬਚਪਨ ਵਿੱਚ ਹੀ ਦੇਹਾਂਤ ਹੋ ਗਿਆ ਸੀ। ਭੂਆ ਦੇ ਕਮਰੇ ਵਿੱਚ ਆਰਾਮ ਕਰਨ ਲਈ ਚਲੀ ਗਈ ਸੀ। ਮੈਂ ਰਸੋਈ ਵਿੱਚ ਸਫਾਈ ਕਰਨ ਲੱਗੀ। ਉੱਥੇ ਆਈ। ਇੰਨੀ ਕੁ ਦੇਰ ਵਿੱਚ ਦਰਵਾਜ਼ਾ ਖੜਕਣ ਦੀ ਆਵਾਜ਼ ਆਈ। ਮੈਂ ਜਿੱਦ ਜਿੱਦਾਂ ਜਿੱਦਾਂ ਦਰਵਾਜ਼ਾ ਖੋਲ੍ਹਣ ਗਈ ਤਾਂ ਇੱਕ ਜਵਾਨ ਬੰਦਾ ਖੜ੍ਹਾ ਸੀ, ਜਿਹੜਾ ਮੈਨੂੰ ਅਜੀਬ ਨਜ਼ਰਾਂ ਨਾਲ ਵੇਖਦਾ ਸੀ। ਮੈਂ ਫਟਾਫਟ ਉਹਨੂੰ ਦੇਖ ਕੇ ਆਪਣੇ ਕੱਪੜੇ ਠੀਕ ਕੀਤੇ ਤੇ ਮੈਂ ਬਹੁਤ ਹੀ ਜ਼ਿਆਦਾ ਸੋਹਣੀ ਸੀ ਤੇ ਕਦੀ-ਕਦੀ ਇਹ ਗੱਲ ਮੈਨੂੰ ਪਰੇਸ਼ਾਨ ਕਰ ਦਿੰਦੀ ਸੀ। ਮੈਂ ਜਿੱਥੇ ਵੀ ਜਾਂਦੀ ਸੀ, ਉੱਥੇ ਹੀ ਮੈਨੂੰ ਧਿਆਨ ਨਾਲ ਦੇਖਦੇ ਸੀ। ਮੈਂ ਦਰਵਾਜ਼ਾ ਕਰ ਬੰਦ ਕਰਨਾ ਚਾਹੁੰਦੀ ਸੀ ਤਾਂ ਕਿ ਅੰਦਰ ਜਾ ਕੇ ਭੂਆ ਨੂੰ ਬੁਲਾ ਲਵਾਂ, ਪਰ ਉਹ ਉਸ ਬੰਦੇ ਨੇ ਦਰਵਾਜ਼ੇ 'ਤੇ ਹੱਥ ਰੱਖ ਦਿੱਤਾ ਸੀ। ਕਹਿਣ ਲੱਗਾ, ਦਰਵਾਜ਼ਾ ਬੰਦ ਕਰਨ ਦੀ ਕੋਈ ਲੋੜ ਨਹੀਂ, ਮੈਂ ਤੇਰੇ ਲਈ ਕੋਈ ਗੈਰ ਥੋੜ੍ਹੀ ਹਾਂ, ਜਾ ਕੇ ਆਪਣੀ ਭੂਆ ਨੂੰ ਬੁਲਾ ਕੇ ਲਿਆ। ਉਹਦੀ ਗੱਲ ਸੁਣ ਕੇ ਮੈਨੂੰ ਅਜੀਬ ਜਿਹਾ ਲੱਗਿਆ। ਮੈਂ ਅੰਦਰ ਗਈ ਤੇ ਭੂਆ ਨੂੰ ਬੁਲਾ ਕੇ ਲੈ ਆਈ। ਭੂਆ ਦਰਵਾਜ਼ੇ 'ਤੇ ਆ ਗਈ ਸੀ, ਪਰ ਉਸ ਬੰਦੇ ਨਾਲ ਕੀ ਗੱਲ ਕਰ ਰਹੀ ਸੀ, ਮੈਨੂੰ ਨਹੀਂ ਸੁਣ ਰਿਹਾ ਸੀ। ਪਰ ਜਿੱਦਾਂ ਹੀ ਉਹ ਆਪਣੇ ਬੰਦਾ ਉੱਥੋਂ ਚਲਾ ਗਿਆ ਤੇ ਭੂਆ ਮੇਰੇ ਕੋਲ ਕਹਿਣ ਲੱਗੀ ਕਿ ਇਸ ਬੰਦੇ ਦੇ ਬਾਰੇ ਤੂੰ ਆਪਣੇ ਫੁੱਫੜ ਤੇ ਭੂਆ ਨੂੰ ਕੁਝ ਵੀ ਆਪਣੇ ਫੁੱਫੜ ਨੂੰ ਕੁਝ ਵੀ ਨਾ ਦੱਸੀਂ। ਦੀ ਗੱਲ ਸੁਣ ਕੇ ਮੈਂ ਹੈਰਾਨ ਹੋ ਗਈ। ਮੇਰਾ ਫੁੱਫੜ ਰੋਜ਼ ਸਵੇਰੇ ਸਵੇਰੇ ਦੂਸਰੇ ਸ਼ਹਿਰ ਕੰਮ ਲਈ ਜਾਂਦਾ ਸੀ। ਰਾਤ ਨੂੰ ਉਹ ਘਰ ਆਉਂਦਾ ਸੀ। ਭੂਆ ਨੂੰ ਆਪਣੀ ਧੀ ਸਮਝਦਾ ਸੀ। ਭੂਆ ਮੈਨੂੰ ਆਪਣੀ ਧੀ ਸਮਝਦੀ ਸੀ। ਮੇਰੀ ਬਹੁਤ ਬਹੁਤ ਪਰਵਾਹ ਕਰਦੀ ਸੀ। ਪਰ ਮੇਰੇ ਦਿਲ ਵਿੱਚ ਇਹ ਵਹਿਮ ਹੋ ਗਿਆ ਕਿ ਇਸ ਬੰਦਾ ਕੌਣ ਹੈ ਜਿਹਦੇ ਬਾਰੇ ਭੂਆ ਕੁਝ ਲੁਕਾਉਣਾ ਚਾਹੁੰਦੀ ਹੈ। ਮੈਨੂੰ ਤਾਂ ਕੋਈ ਬਦਮਾਸ਼ ਲੱਗ ਰਿਹਾ ਸੀ, ਪਰ ਮੇਰੀ ਭੂਆ ਦਾ ਉਹਦੇ ਨਾਲ ਕੀ ਸੰਬੰਧ ਸੀ, ਮੈਨੂੰ ਪਤਾ ਨਹੀਂ ਸੀ। ਮੈਂ ਇਸ ਬਾਰੇ ਪ੍ਰਿੰਸ ਨਾਲ ਕੋਈ ਗੱਲ ਕੀਤੀ ਤੇ ਨਾ ਹੀ ਫੁੱਫੜ ਨੂੰ ਕੁਝ ਕਿਹਾ। ਮੈਂ ਸੋਚ ਲਿਆ ਸੀ ਕਿ ਅੱਜ ਨਹੀਂ ਤਾਂ ਕੱਲ੍ਹ ਇਹ ਗੱਲ ਸਾਹਮਣੇ ਆ ਹੀ ਜਾਣੀ ਹੈ, ਕਿਉਂਕਿ ਮੇਰਾ ਇਹ ਮੰਨਣਾ ਕਿ ਕੋਈ ਵੀ ਗੱਲ ਜ਼ਿਆਦਾ ਦੇਰ ਤੱਕ ਲੁਕੀ ਨਹੀਂ ਰਹਿੰਦੀ।
ਤੇ ਇਸ ਰਾਤ ਉਹ ਮੇਰੇ ਕਮਰੇ ਵਿੱਚ ਆਇਆ ਤੇ ਕਹਿਣ ਲੱਗਾ, ਜਲਦੀ ਹੀ ਮੈਂ ਆਪਣੀ ਭਾਬੀ ਯਾਨੀ ਕਿ ਤੇਰਾ ਭੂਆ ਨਾਲ ਆਪਣੇ ਰਿਸ਼ਤੇ ਦੀ ਗੱਲ ਕਰੂੰਗਾ। ਮੈਂ ਚਾਹੁੰਦਾ ਹਾਂ ਕਿ ਜਲਦੀ ਸਾਡਾ ਵਿਆਹ ਕਰ ਦੇਣ। ਤੇ ਇਸ ਗੱਲ ਸੁਣ ਕੇ ਮੈਂ ਹੱਸ ਪਈ, ਕਿਉਂਕਿ ਮੈਂ ਹਜੇ ਸਤਾਰਾਂ ਕੁ ਸਾਲ ਦੀ ਸੀ। ਉਹ ਮੇਰੇ ਤੋਂ ਤਿੰਨ ਕੁ ਸਾਲ ਵੱਡਾ ਸੀ ਤੇ ਫਿਰ ਮੈਂ ਉਹਦੀ ਪਰਮਾਨੈਂਟ ਨੌਕਰੀ ਲਈ ਲੱਗੀ ਸੀ। ਮੈਂ ਉਹ ਬਸ ਥੋੜ੍ਹੇ ਬਹੁਤੇ ਪੈਸੇ ਕਮਾਉਂਦਾ ਸੀ ਤੇ ਮੈਂ ਉਹ ਮੈਨੂੰ ਕਿੱਦਾਂ ਆਪਣੇ ਘਰ ਵਿੱਚ ਰੱਖਦਾ। ਇੰਨੀ ਜਲਦੀ ਤਾਂ ਸਾਡਾ ਵਿਆਹ ਨਹੀਂ ਹੋ ਸਕਦਾ ਸੀ। ਪਰ ਉਸਦਾ ਇਹ ਕਹਿਣਾ ਸੀ ਕਿ ਕੁਝ ਗੱਲਾਂ ਜਿਨ੍ਹਾਂ ਦਾ ਕਰਕੇ ਮੇਰੇ ਨਾਲ ਜਲਦੀ ਵਿਆਹ ਕਰਾਉਣ ਕਰਾਉਣਾ ਚਾਹੁੰਦਾ। ਉਹ ਆਪਣੇ ਲਈ ਕਿਸੇ ਚੰਗੀ ਨੌਕਰੀ ਦੀ ਭਾਲ ਵਿੱਚ ਹੈ। ਉਹ ਮੈਨੂੰ ਲੈ ਕੇ ਨੌਕਰੀ ਦੇ ਲਈ ਦੂਸਰੇ ਸ਼ਹਿਰ ਵਿੱਚ ਸ਼ਿਫਟ ਹੋ ਜਾਊਗਾ। ਉਹ ਦਿਨ ਚੁੱਪਚਾਪ ਨਿਕਲ ਗਿਆ ਸੀ। ਕੁਝ ਦਿਨ ਬਾਅਦ ਉਹ ਬੰਦਾ ਫੇਰ ਸਾਡੇ ਘਰ ਆਇਆ। ਉਹ ਬੰਦਾ ਸਿੱਧਾ ਦਰਵਾਜ਼ੇ ਤੋਂ ਅੰਦਰ ਹੀ ਆਇਆ ਤੇ ਉਹਦੇ ਜਾਂਦੇ ਹੀ ਮੈਨੂੰ ਕਮਰੇ ਦਾ ਦਰਵਾਜ਼ਾ ਬੰਦ ਹੋਣ ਦੀ ਆਵਾਜ਼ ਆਈ। ਮੈਂ ਸੋਚਣ ਲੱਗੀ ਕਿ ਦਰਵਾਜ਼ਾ ਬੰਦ ਕਰਕੇ ਕੀ ਕਰ ਰਿਹਾ ਹੈ। ਥੋੜ੍ਹੀ ਦੇਰ ਬਾਅਦ ਮੈਨੂੰ ਚਾਚੀ ਨੇ ਆਵਾਜ਼ ਮਾਰੀ ਤੇ ਠੰਡਾ ਪਾਣੀ ਲਿਆਉਣ ਲਈ ਕਿਹਾ। ਮੈਂ ਦੋ ਗਲਾਸ ਠੰਡਾ ਪਾਣੀ ਲੈ ਕੇ ਚਾਚੀ ਦੇ ਭੂਆ ਦੇ ਕਮਰੇ ਤੱਕ ਜਿੱਦਾਂ ਹੀ ਪਹੁੰਚੀ ਤਾਂ ਉਹ ਦੋਨੋਂ ਆਪਸ ਵਿੱਚ ਕੁਝ ਗੱਲਾਂ ਕਰ ਰਹੇ ਸੀ ਤੇ ਮੇਰੀ ਨਜ਼ਰ ਆਪਣੇ ਆਪ 'ਚ ਭੂਆ 'ਤੇ ਕਿ ਹੀ ਰੁਕ ਗਈ ਕਿ ਕਿਉਂਕਿ ਉਹਦੀ ਹਾਲਤ ਕੁਝ ਬਦਲੀ ਬਦਲੀ ਜਿਹੀ ਸੀ। ਉਹਦੇ ਵਾਲ ਤਾਂ ਚੰਗੇ ਤਰ੍ਹਾਂ ਬੰਨ੍ਹੇ ਹੋਏ ਸੀ, ਪਰ ਉਹਦੇ ਵਾਲ ਹੁਣ ਜਿੱਦਾਂ ਖਿੱਲਰ ਗਏ ਸੀ ਤੇ ਕੱਪੜੇ ਵੀ ਅਜੀਬ ਹਾਲ ਦੇ ਵਿੱਚ ਹੋਏ ਪਏ ਸੀ। ਇਸ ਤੋਂ ਪਹਿਲਾਂ ਮੈਂ ਹੋਰ ਧਿਆਨ ਨਾਲ ਦੇਖਦੀ ਤੇ ਇਤਫਾਕ ਦੀ ਗੱਲ ਸੀ ਕਿ ਅਚਾਨਕ ਉਸੇ ਵੇਲੇ ਘਰੇ ਪ੍ਰਿੰਸ ਵੀ ਆ ਗਿਆ ਤੇ ਸਿਹਤ ਖਰਾਬ ਹੋਣ ਦਾ ਕਰਕੇ ਉਹ ਘਰ ਆ ਜਾਣ ਦੀ ਬਜਾਏ ਇੱਥੇ ਹੀ ਰੁਕ ਗਿਆ, ਇੱਥੇ ਹੀ ਆ ਗਿਆ। ਉਹਨੇ ਉਸ ਬੰਦੇ ਨੂੰ ਘਰੋਂ ਨਿਕਲਦੇ ਹੋਏ ਵੇਖਿਆ ਤਾਂ ਉਹ ਭੂਆ ਦੇ ਕੋਲ ਆ ਗਿਆ ਸੀ ਤੇ ਅਚਾਨਕ ਹੀ ਇੱਦਾਂ ਹੋਇਆ ਕਿ ਉਹਨਾਂ ਦੋਨਾਂ ਨੇ ਜ਼ੋਰ-ਜ਼ੋਰ ਲੜਨ ਦੀਆਂ ਆਵਾਜ਼ਾਂ ਆਉਣ ਲੱਗੀਆਂ ਪਈਆਂ। ਮੈਨੂੰ ਇਸ ਬਾਰੇ ਕੁਝ ਨਹੀਂ ਪਤਾ ਸੀ, ਪਰ ਇੰਨਾ ਆਈਡੀਆ ਜ਼ਰੂਰ ਸੀ ਕਿ ਕੋਈ ਗੱਲ ਜ਼ਰੂਰ ਹੈ, ਜ਼ਿਆਦਾ ਹੀ ਵੱਧ ਗਈ ਹੈ। ਸ਼ਾਇਦ ਉਹ ਅਣਜਾਣ ਬੰਦੇ ਦੇ ਨਾਲ ਜੁੜੀ ਹੋਈ ਸੀ। ਕਾਫ਼ੀ ਦੇਰ ਬਾਅਦ ਉਹ ਭੂਆ ਦੇ ਕਮਰੇ ਵਿੱਚੋਂ ਬਾਹਰ ਆਇਆ ਤੇ ਉਹਦੇ ਗੁੱਸੇ ਨਾਲ ਚਿਹਰਾ ਲਾਲ ਸੀ। ਉਹ ਤਾਂ ਸਿੱਧਾ ਸਟੋਰ ਰੂਮ ਵਿੱਚ ਚਲਾ ਗਿਆ ਤੇ ਜਾ ਕੇ ਕਮਰੇ ਅੰਦਰੋਂ ਬੰਦ ਕਰਕੇ ਲਿਆ। ਉਹਦੀ ਸਿਹਤ ਠੀਕ ਨਹੀਂ ਸੀ, ਇਸ ਲਈ ਅੱਜ ਸਾਡੇ ਘਰ ਹੀ ਰੁਕਣ ਵਾਲਾ ਸੀ। ਪਤਾ ਨਹੀਂ ਪ੍ਰਿੰਸ ਨੇ ਕੀ ਕਹਿ ਦਿੱਤਾ, ਭੂਆ ਦਾ ਸਾਰਾ ਗੁੱਸਾ ਮੇਰੇ 'ਤੇ ਨਿਕਲ ਰਿਹਾ ਸੀ। ਮੈਂ ਭੂਆ ਨੂੰ ਇਸ ਬਾਰੇ ਪੁੱਛਣਾ ਵੀ ਚਾਹਿਆ ਕਿ ਕੀ ਹੋਇਆ। ਉਹ ਕਹਿਣ ਲੱਗੀ ਕਿ ਸਭ ਕੁਝ ਤੇਰੇ ਕਰਕੇ ਹੀ ਹੋਇਆ, ਇਸ ਲਈ ਜ਼ਿਆਦਾ ਭੋਲੀ ਬਣਨ ਦੀ ਕੋਸ਼ਿਸ਼ ਨਾ ਕਰ।
ਨਾ ਕੋਈ ਲੋੜ ਨਹੀਂ, ਇੱਥੋਂ ਦਫ਼ਾ ਹੋ ਜਾ, ਜਾ ਤੇ ਆਪਣੀ ਸ਼ਕਲ ਵੀ ਨਾ ਦਿਖਾਈਂ ਮੈਨੂੰ। ਤੇ ਮੈਂ ਹੰਝੂ ਵਗਾਉਂਦੀ ਹੋਈ ਉਸਦੇ ਕਮਰੇ ਵਿੱਚੋਂ ਚਲੀ ਗਈ। ਮੈਂ ਰੋਣ ਲੱਗ ਪਈ। ਅੱਜ ਮੈਨੂੰ ਬੜੀ ਚੈਨੀ ਬੇਚੈਨੀ ਨਾਲ ਆਪਣੇ ਮਾਂ-ਪਿਓ ਦੀ ਯਾਦ ਆ ਰਹੀ ਸੀ। ਮੈਂ ਆਪਣੇ ਛੋਟੇ ਜਿਹੇ ਕਮਰੇ ਦੇ ਬਿਸਤਰ 'ਤੇ ਲੰਮੀ ਪਈ। ਮੇਰੇ ਦਿਮਾਗ ਵਿੱਚ ਬਸ ਇਹੀ ਗੱਲ ਚੱਲ ਰਹੀ ਸੀ ਕਿ ਪ੍ਰਦੀਪ ਨੇ ਆਪਣੀ ਭੈਣ ਨਾਲ ਪਤਾ ਨਹੀਂ ਕਿਹੜੀ ਗੱਲੋਂ ਲੜਾਈ ਕੀਤੀ ਆ ਕੇ ਉਹ ਉਸਨੂੰ ਅਣਜਾਣ ਬੰਦਾ ਹੀ ਕਰਕੇ ਚਾਚੀ ਉਹਦੇ ਨਾਲ ਝਗੜਾ ਹੋ ਗਿਆ ਸੀ। ਸਟੋਰ ਰੂਮ ਦਾ ਦਰਵਾਜ਼ਾ ਅੰਦਰੋਂ ਬੰਦ ਸੀ ਤੇ ਨਹੀਂ ਤਾਂ ਮੈਂ ਉਹਨੂੰ ਜਾ ਕੇ ਪੁੱਛ ਲੈਣਾ ਸੀ, ਕੀ ਹੋਇਆ। ਮੈਂ ਜਦ ਸੌਂ ਕੇ ਉੱਠੀ ਤਾਂ ਉਹ ਕੰਮ 'ਤੇ ਚਲਾ ਗਿਆ। ਉਹ ਚੁੱਪ ਹੀ ਕਰਕੇ ਘਰ ਦੇ ਕੰਮਾਂ ਵਿੱਚ ਲੱਗੀ ਹੋਈ ਸੀ। ਉਹਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਉਹਦਾ ਵਰਤਾਓ ਦੇਖਦੇ ਹੀ ਮੈਂ ਵੀ ਮੈਂ ਉਹਨੂੰ ਕਹਿ ਨਾ ਸਕੀ। ਸਵੇਰ ਉੱਠਦੇ ਹੀ ਮੇਰਾ ਕੰਮ ਸਾਫ਼ ਸਫਾਈ ਦਾ ਹੁੰਦਾ ਸੀ ਤੇ ਇਸ ਲਈ ਮੈਂ ਆਪਣਾ ਸਿੱਧਾ ਸਾਫ਼ ਸਫਾਈ ਕਰਨ 'ਚ ਬਿਜੀ ਹੋ ਗਈ। ਉਸ ਅਣਜਾਣ ਬੰਦੇ ਨੇ ਇਸ ਨਿੰਬੂ ਦਾ ਕੀ ਕਰਨਾ ਸੀ? ਫਿਰ ਉਹ ਲਸਣ ਦਾ ਇਸਤੇਮਾਲ ਉਸ ਨੇ ਕੀਤਾ ਕਿਉਂਕਿ ਉਹ ਬਹੁਤ ਹੀ ਦੱਬਿਆ ਹੋਇਆ ਸੀ ਲੱਗ ਰਿਹਾ ਸੀ, ਖਾਧਾ ਨਹੀਂ ਸੀ। ਉਹਦਾ ਛਿਲਕਾ ਵੀ ਉਤਰਿਆ ਹੋਇਆ ਸੀ। ਇੱਦਾਂ ਲੱਗ ਰਿਹਾ ਸੀ ਕਿ ਜਿੱਦਾਂ ਉਹਦਾ ਰਸ ਨਿਕਲ ਗਿਆ ਹੋਵੇ। ਮੈਂ ਸਫਾਈ ਕਰਦੇ ਟਾਈਮ ਉਹਨੂੰ ਸੁੱਟ ਦਿੱਤਾ ਸੀ ਤੇ ਫਿਰ ਸਫਾਈ ਵਿੱਚ ਬਿਜੀ ਹੋ ਗਈ। ਪਰ ਮੈਨੂੰ ਕੀ ਪਤਾ ਸੀ ਕਿ ਮੈਨੂੰ ਕਿੱਥੇ ਲਿਜਾ ਰਹੀ ਹੈ। ਭੂਆ ਨੇ ਰਿਕਸ਼ਾ ਕਰਵਾਇਆ ਤੇ ਮੈਂ ਹੈਰਾਨ ਹੀ ਰਹਿ ਗਈ ਜਦੋਂ ਰਿਕਸ਼ੇ ਵਾਲੇ ਨੇ ਮਾਰਕੀਟ ਨੂੰ ਕ੍ਰੋਸ ਕਰ ਦਿੱਤਾ। ਮੈਂ ਪੁੱਛਿਆ ਕਿ ਅਸੀਂ ਕਿੱਥੇ ਚੱਲੇ ਆਂ, ਤਾਂ ਬਾਜ਼ਾਰ ਤਾਂ ਪਿੱਛੇ ਰਹਿ ਗਿਆ। ਉਹ ਕਹਿਣ ਲੱਗੀ ਕਿ ਦੂਸਰਾ ਸਮਾਨ ਖਰੀਦਣਾ, ਇਸ ਲਈ ਦੂਸਰੀ ਮਾਰਕੀਟ ਜਾਣਾ। ਉਹਦਾ ਵਰਤਾਓ ਮੈਨੂੰ ਪਹਿਲਾਂ ਨਾਲੋਂ ਕੁਝ ਵਧੀਆ ਲੱਗਿਆ। ਕਾਫ਼ੀ ਦੇਰ ਬਾਅਦ ਅਸੀਂ ਇੱਕ ਅਜੀਬ ਜਿਹੇ ਬਾਜ਼ਾਰ ਵਿੱਚ ਪਹੁੰਚੇ, ਜਿੱਥੇ ਬਹੁਤ ਭੀੜ ਸੀ, ਪਰ ਲੋਕ ਕਾਫ਼ੀ ਅਜੀਬ ਤੇ ਗਰੀਬ ਜਿਹੇ ਲੱਗ ਰਹੇ ਸੀ। ਰਿਕਸ਼ੇ ਤੋਂ ਮੈਨੂੰ ਇਸੇ ਦੁਕਾਨ ਦੇ ਬਾਜ਼ਾਰ ਦੇ ਪਿੱਛੇ ਬਣੇ ਹੋਏ ਇੱਕ ਘਰ ਵਿੱਚ ਲੈ ਗਈ। ਇੱਕ ਵੱਡੀ ਉਮਰ ਦੀ ਔਰਤ ਨੇ ਦਰਵਾਜ਼ਾ ਖੋਲ੍ਹਿਆ। ਭੂਆ ਨੂੰ ਦੇਖ ਕੇ ਮੁਸਕਰਾਉਣ ਲੱਗ ਪਈ। ਭੂਆ ਕਹਿਣ ਲੱਗੀ ਕਿ ਇਹਨੂੰ ਆਪਣੇ ਕੋਲ ਰੱਖੋ ਤੇ ਮਾਲ ਦਾ ਰੇਟ ਕਰਕੇ ਆਉਂਦੀ ਹਾਂ। ਮੈਂ ਭੂਆ ਨੂੰ ਪਰੇਸ਼ਾਨੀ ਨਾਲ ਦੇਖਿਆ। ਉਹ ਮੈਨੂੰ ਆਪਣੇ ਨਾਲ ਹੀ ਲੈ ਜਾਣ ਦੀ ਬਜਾਏ ਮੈਨੂੰ ਉੱਥੇ ਛੱਡ ਕੇ ਚਲੀ ਗਈ। ਭੂਆ ਨੇ ਮੇਰਾ ਚਿਹਰਾ ਦੇਖਿਆ। ਉਹ ਕਹਿਣ ਲੱਗੀ, ਪਰੇਸ਼ਾਨ ਨਾ ਹੋ ਤੇ ਮੈਂ ਇਹ ਵੀ ਭੂਆ ਹੀ ਹੈ, ਬੇਫਿਕਰ ਹੋ ਜਾ, ਬੈਠ, ਮੈਂ ਕੁਝ ਦੇਰ ਵਿੱਚ ਆਉਂਦੀ ਹਾਂ। ਮੈਨੂੰ ਉੱਥੇ ਛੱਡ ਕੇ ਚਲੀ ਗਈ। ਉਸ ਔਰਤ ਨੇ ਮੈਨੂੰ ਅੰਦਰ ਬਿਠਾ ਲਿਆ, ਘਰ ਦਾ ਦਰਵਾਜ਼ਾ ਬੰਦ ਕਰ ਦਿੱਤਾ। ਜਿੱਦਾਂ ਉਹ ਮੈਨੂੰ ਆਪਣੇ ਨਾਲ ਅੰਦਰ ਲਿਜਾਣ ਲੱਗੀ ਤਾਂ ਮੇਰੀਆਂ ਅੱਖਾਂ ਹੀ ਖੁੱਲ੍ਹੀਆਂ ਰਹਿ ਗਈਆਂ, ਕਿਉਂਕਿ ਉਸ ਦਰਵਾਜ਼ੇ ਦੇ ਪਿੱਛੇ ਇੱਕ ਜਗ੍ਹਾ ਬਣੀ ਹੋਈ ਸੀ, ਜਿਹਦੇ ਵਿੱਚ ਬਹੁਤ ਛੋਟੇ-ਛੋਟੇ ਕੱਪੜੇ ਪਾ ਕੇ ਕੁੜੀਆਂ ਖੜ੍ਹੀਆਂ ਸੀ, ਜੋ ਮੈਨੂੰ ਦੇਖ ਕੇ ਮੁਸਕਰਾ ਰਹੀਆਂ ਸੀ। ਉਹਨਾਂ ਨੂੰ ਉਹਨਾਂ ਕੱਪੜਿਆਂ 'ਚ ਦੇ ਚਿਹਰੇ 'ਤੇ ਬਹੁਤ ਸਾਰਾ ਮੇਕਅਪ ਕੀਤਾ ਹੋਇਆ ਸੀ ਅਤੇ ਇੱਕ ਅਲੱਗ ਹੀ ਸੱਚਾਈ ਦੱਸ ਰਹੀ ਸੀ। ਮੈਂ ਤੁਰਦੀ-ਤੁਰਦੀ ਰੁਕ ਗਈ ਤਾਂ ਔਰਤ ਨੇ ਪਿੱਛੇ ਮੁੜ ਕੇ ਦੇਖਿਆ, ਪਰ ਮੈਂ ਉਹਨੂੰ ਕਿਹਾ, ਮੈਂ ਵਾਪਸ ਜਾਣਾ, ਮੈਂ ਅੰਦਰ ਨਹੀਂ ਜਾਣਾ ਚਾਹੁੰਦੀ। ਮੇਰੀ ਗੱਲ ਸੁਣ ਲੈ ਕਿ ਔਰਤ ਕਹਿਣ ਲੱਗੀ, ਦਰਵਾਜ਼ੇ ਦੇ ਅੰਦਰ ਆਉਣ ਦਾ ਰਸਤਾ ਹੈ, ਪਰ ਬਾਹਰ ਜਾਣ ਦਾ ਨਹੀਂ। ਤੇਰੀ ਭੂਆ ਤੇਰੇ ਕੋਲੋਂ ਜਾਨ ਛੁਡਾ ਕੇ ਗਈ ਹੈ, ਇੱਥੇ ਚਲੀ ਗਈ ਹੈ ਕਿ ਕਦੀ ਵੀ ਤੈਨੂੰ ਬਾਹਰ ਲੈਣ ਨਹੀਂ ਆਵੇਗੀ, ਨਾ ਹੀ ਕਦੀ ਤੂੰ ਇੱਥੋਂ ਜਾ ਸਕਦੀ ਹੈ। ਇਹ ਮੇਰੀ ਦੁਨੀਆ, ਇੱਥੋਂ ਮੇਰਾ ਰਾਜ ਚੱਲਦਾ। ਮੈਂ ਮੈਂ ਵੀ ਇੱਕ ਔਰਤ, ਇਸ ਲਈ ਤੈਨੂੰ ਇੱਥੋਂ ਰਹਿਣ ਤੇ ਮੇਰਾ ਹੁਕਮ ਮੰਨਣਾ ਪਊਗਾ। ਉਹਦੀ ਗੱਲ ਸੁਣ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਉਹਨੇ ਮੇਰਾ ਹੱਥ ਫੜ ਲਿਆ। ਮੈਂ ਆਪਣਾ ਹੱਥ ਉਹਦੇ ਕੋਲੋਂ ਛੁਡਾਇਆ ਤੇ ਕਿਹਾ, ਮੈਂ ਇੱਥੇ ਰਹਿ ਨਹੀਂ ਸਕਦੀ। ਮੇਰੀ ਭੂਆ ਕੁਝ ਦੇਰ ਵਿੱਚ ਆ ਜਾਊਗੀ। ਮੈਂ ਬਾਹਰ ਜਾਣ ਦੀ ਜਿੱਦ ਕਰਨ ਲੱਗੀ। ਮੁੜਨ ਲੱਗੀ ਤੇ ਕਮੀਜ਼ ਫੜ ਕੇ ਉਸ ਨੇ ਜ਼ੋਰ ਨਾਲ ਮੈਨੂੰ ਖਿੱਚਿਆ ਤੇ ਕਮੀਜ਼ ਫਟ ਗਈ। ਮੇਰੇ ਮੂੰਹ 'ਤੇ ਜ਼ੋਰ ਨਾਲ ਥੱਪੜ ਮਾਰਿਆ ਤੇ ਮੈਂ ਡਿੱਗ ਪਈ। ਮੇਰੇ ਖੂਨ ਨਿਕਲਣ ਲੱਗਿਆ। ਔਰਤ ਮੇਰੇ ਕੋਲ ਆਈ ਤੇ ਕਹਿਣ ਲੱਗੀ, ਤੇਰੀ ਭੂਆ ਤੈਨੂੰ ਇੱਥੇ ਵੇਚ ਕੇ ਚਲੀ ਗਈ ਹੈ, ਹੁਣ ਤੂੰ ਇੱਥੇ ਹੀ ਰਹੇਂਗੀ, ਮੇਰੀ ਗੁਲਾਮ। ਤੇਰੀ ਬਹੁਤ ਕੀਮਤ ਦਿੱਤੀ ਹੈ, ਤੇਰੀ ਭੂਆ ਚਲੀ ਗਈ ਹੈ, ਹੁਣ ਤਿਆਰ ਹੋ ਜਾ, ਜਾ ਕੇ ਰਾਤ ਨੂੰ ਜੋ ਵੀ ਕਸਟਮਰ ਆਉਣਗੇ ਲਾਈਨ ਵਿੱਚ ਖੜ੍ਹੀ ਹੋਈਂ। ਉਹਨੇ ਇੱਕ ਔਰਤ ਨੂੰ ਆਵਾਜ਼ ਮਾਰ ਕੇ ਬੁਲਾਇਆ ਤੇ ਉਹਦੇ ਹਵਾਲੇ ਕਰ ਦਿੱਤਾ। ਮੈਂ ਉਸ ਸਮੇਂ ਹੈਰਾਨ ਰਹਿ ਗਈ ਸੀ। ਮੈਨੂੰ ਕੁਝ ਵੀ ਸਮਝ ਨਹੀਂ ਆਉਂਦਾ ਸੀ ਕਿ ਮੈਂ ਕੀ ਕਰਾਂ ਤੇ ਕੀ ਨਾ ਕਰਾਂ। ਮੇਰੀ ਭੂਆ ਮੇਰੀ ਮਾਂ ਦੀ ਜਗ੍ਹਾ ਤਰ੍ਹਾਂ ਹੀ ਪਿਛਲੇ ਪੰਜ ਸਾਲਾਂ ਤੋਂ ਮੈਂ ਭੂਆ ਦੇ ਨਾਲ ਰਹਿੰਦੀ ਸੀ। ਉਹ ਮੇਰੇ ਉੱਪਰ ਇੰਨਾ ਅੱਤਿਆਚਾਰ ਕਿੱਦਾਂ ਕਰ ਸਕਦੀ ਹੈ? ਮੈਂ ਚਾਹ ਕੇ ਵੀ ਉਸ ਔਰਤ 'ਤੇ ਯਕੀਨ ਨਹੀਂ ਕਰ ਰਹੀ ਸੀ ਕਿ ਇੱਦਾਂ ਲੱਗਦਾ ਸੀ ਕਿ ਇਹ ਇੱਕ ਮਾੜਾ ਸੁਪਨਾ ਹੈ। ਦੇਰ ਬਾਅਦ ਮੇਰੀ ਅੱਖ ਖੁੱਲ੍ਹੀ, ਸਭ ਠੀਕ ਹੋ ਜਾਊਗਾ। ਪਰ ਇਹ ਮੇਰੀ ਬਦਕਿਸਮਤੀ ਸੀ। ਇਹ ਕੋਈ ਸੁਪਨਾ ਨਹੀਂ ਸੀ, ਬਲਕਿ ਮੇਰੀ ਜ਼ਿੰਦਗੀ ਦਾ ਸੱਚ ਸੀ। ਕੁਝ ਦੇਰ ਬਾਅਦ ਔਰਤ। ਇਹ ਹੈ ਜੀ ਅੱਜ ਦੀ ਕਹਾਣੀ। ਚੈਨਲ 'ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ। ਇਸ ਦਾ ਦੂਜਾ ਭਾਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।